ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਪਾਪ ਨਹੀਂ ਨਾਸ ਹੋਏ, ਮੇਰੇ ਦੁੱਖ ਨਹੀਂ ਨਾਸ ਹੋਏ, ਮੈਂ ਨਹੀਂ ਸੁਣਿਆ। ਤਰ੍ਹਾਂ ਤਰ੍ਹਾਂ ਦੇ ਸੱਜਣ ਮਿੱਤਰ ਮਿਲਦੇ ਨੇ। ਦਿੱਲੀ ਦੇ ਇੱਕ ਲੰਬਾ ਚੌੜਾ ਚਿੱਠਾ ਮੈਨੂੰ ਦੇ ਦਿੱਤਾ ਵੀ ਗਿਆਨੀ ਜੀ, ਅੱਜ ਤੇ ਕਥਾ ਤੁਸੀਂ ਇਹ ਹੀ ਕਰੋ, ਤੁਹਾਡੇ ਦੁੱਖ ਮਿਟ ਗਏ ਨੇ, ਤੁਹਾਡੇ ਪਾਪ ਮਿਟ ਗਏ ਨੇ। ਮੈਨੂੰ ਭਰੀ ਸੰਗਤ ਵਿੱਚ ਕਬੂਲ ਕਰਨਾ ਪਿਆ। ਮੈਨੂੰ ਸਮਝ ਆ ਗਈ ਹੈ ਪਾਪ ਕਿਵੇਂ ਮਿਟਦੇ ਨੇ, ਦੁੱਖ ਕਿਵੇਂ ਮਿਟਦੇ ਨੇ। ਮੇਰੇ ਦੁੱਖ ਮਿਟੇ ਨਹੀਂ, ਮੇਰੇ ਪਾਪ ਮਿਟੇ ਨਹੀਂ, ਕਿਉਂਕਿ ਮੈਂ ਅਜੇ ਇਤਨੀ ਗਹਿਰਾਈ ਤਾਂ ਸਰੋਤਾ ਨਹੀਂ। ਮੈਂ ਇਸ ਨੂੰ ਕਬੂਲ ਕਰਦਾ। ਤੁਸੀਂ ਨਿਕੰਮੇ ਚੱਕਰਾਂ 'ਚ ਵੀ ਨਾ ਪੈਣਾ। ਮੈਂ ਗੁਰਬਾਣੀ ਦਾ ਵਕਤਾ, ਕੇਵਲ ਵਕਤਾ, ਅਰਥ ਬਹੁਤ ਸੁਣਾਉਣਾ, ਪਰ ਇਸ ਨੂੰ ਤੁਸੀਂ ਹੰਕਾਰ ਸਮਝ ਲਓ, ਮੈਨੂੰ ਸਮਝ ਆ ਗਈ ਹੈ, ਸਮਝ ਆ ਗਈ ਹੈ। ਦੁੱਖ ਕਿਵੇਂ ਮਿਟ ਸਕਦੇ ਨੇ, ਮੈਨੂੰ ਸਮਝ ਆ ਗਈ ਹੈ। ਪਾਪ ਕਿਵੇਂ ਮਿਟ ਸਕਦੇ ਨੇ, ਇਹ ਮੈਨੂੰ ਸਮਝ ਆ ਗਈ ਹੈ। ਤੇ ਇਹ ਵੀ ਮੇਰਾ ਹੰਕਾਰ ਸਮਝ ਲਓ, ਭਾਵੇਂ ਕੋਈ ਸਮਝ ਲਓ। ਮੈਂ ਇਹ ਦੇਖਦਾ 90% ਲੋਕਾਂ ਨੂੰ ਇਹ ਸਮਝ ਵੀ ਨਹੀਂ ਆਈ, ਨਹੀਂ ਆਈ। ਇਹ ਵੀ ਮਰਜ਼ ਇਹ ਬੁਨਿਆਦੀ ਨੁਕਤਾ ਜਿਹੜਾ ਸਮਝਣਾ ਨਹੀਂ। ਮੈਂ ਤੇ ਚਾਰ ਪਾਠ ਕੀਤੇ ਨੇ ਸੁਖਮਨੀ ਸਾਹਿਬ ਦੇ। ਤੂੰ ਇੱਕ ਅਸ਼ਟਪਦੀ ਕਰ, ਕਿਸੇ ਰਸ ਦੇ ਚ ਕਰ, ਆਨੰਦ ਦੇ ਚ ਕਰ, ਉਚਾਰਨ ਕਰ ਤੇ ਤੂੰ ਸੁਣ। ਐਵੇਂ ਘਾਸ ਕੱਟੀ ਗਏ। ਜੇ ਸੁਣੀਏ ਦੁੱਖ ਪਾਪ ਕਾ ਨਾਸ, ਸੁਣਨ ਨਾਲ ਨਾਸ ਹੁੰਦਾ। ਦੁੱਖ ਤੇ ਪਾਪ ਸੁਣਨ ਨਾਲ ਮਿਟਦੇ ਨੇ, ਕੇਵਲ ਸੁਣਨ ਮਾਤਰ ਨਾਲ ਨਹੀਂ। ਜਿਤਨੀ ਗਹਿਰਾਈ ਤੋਂ ਬੋਲ ਬਾਹਰ ਨਿਕਲਦੇ ਨੇ, ਇਤਨੀ ਗਹਿਰਾਈ ਤੋਂ ਕੋਈ ਸੁਣੇ, ਇਤਨੀ ਗਹਿਰਾਈ। ਇਹ ਤਾਂ ਹੋ ਸਕਦਾ ਹੈ ਧਿਆਨ ਪੂਰਾ ਹੋਵੇ, ਮੁਕੰਮਲ ਹੋਵੇ। ਤੋ ਖੈਰ ਹੁਣ ਇਸੇ ਵਿਸ਼ੇ ਨੂੰ ਮੈਂ ਲਮਕਾਵਾਂ ਨਾ। ਜੈਸੇ ਅੰਦਰ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ, ਪਵਨ ਨਾਭੀ ਨਾਲ ਟਕਰਾਂਦੀ ਹੈ, ਨਾਭ ਥੋੜੀ ਜਿਹਾ ਖੁੱਲਦੀ ਹੈ, ਉੱਥੋਂ ਧੁਨ ਨਿਕਲਦੀ ਹੈ। ਉਹਨੂੰ ਕਹਿੰਦੇ ਨੇ ਪਰਾ। ਆਵਾਜ਼ ਤੇ ਹੈ, ਇਹਦੇ 'ਚ ਅਲਫਾਜ਼ ਕੋਈ ਨਹੀਂ। ਧੁਨ ਤੇ ਹੈ, ਇਹਦੇ 'ਚ ਅੱਖਰ ਕੋਈ ਨਹੀਂ।
ਇਹ ਹਿਰਦੇ ਤੱਕ ਪਹੁੰਚਦੀ ਹੈ, ਇੱਥੇ ਤੱਕ ਪਹੁੰਚਦਿਆਂ ਪਹੁੰਚਦਿਆਂ ਇਸ ਨੂੰ ਅੱਖਰ ਮਿਲ ਜਾਂਦੇ ਨੇ, ਪੜਾਓ ਦਰ ਪੜਾਓ। ਕੰਠ ਤੱਕ ਪਹੁੰਚਦੀ ਹੈ, ਪੂਰਾ ਵਾਕ ਬਣ ਜਾਂਦਾ ਹੈ, ਜ਼ਬਾਨ ਬਿਆਨ ਕਰ ਦਿੰਦੀ ਹੈ। ਜ਼ਬਾਨ ਨੇ ਉਚਾਰਨ ਕੀਤਾ ਵਾਹਿਗੁਰੂ, ਭੋਜਨ ਬਣ ਗਿਆ, ਭੋਜਨ ਬਣ ਗਿਆ, ਸੂਖਸ਼ਮ ਸਰੀਰ ਦੀ ਖੁਰਾਕ ਬਣ ਗਈ। ਹੁਣ ਮੈਂ ਸੁਣਾ ਤੇ ਛਕਣਾ, ਜੇ ਕੋ ਖਾਵੇ ਕੋਈ ਖਾਵੇ, ਨਿਰੀ ਖਾਵੇ ਨਾ ਹਜ਼ਮ ਵੀ ਕਰੇ। ਮੈਂ ਦੇਖਿਆ ਕਈ ਥੋੜਾ ਬਹੁਤ ਕਿਧਰੇ ਛਕ ਲੈਂਦੇ ਨੇ, ਰਸ ਆ ਜਾਂਦਾ, ਫਿਰ ਉਹਨਾਂ ਨੂੰ ਹਜ਼ਮ ਨਹੀਂ ਆਉਂਦਾ, ਉਹਦੇ ਨਾਲ ਬਹਿਸ ਕਰ, ਉਹਦੇ ਨਾਲ ਬਹਿਸ ਕਰ, ਉਹਦੇ ਨਾਲ ਬਹਿਸ ਕਰ, ਉਹ ਕੁਛ ਨਹੀਂ ਹੈ, ਉਹ ਕੁਛ ਨਹੀਂ ਹੈ, ਉਹਨੂੰ ਸਾਰੇ ਬੁਰੇ ਦਿਖਾਈ ਦੇਣ ਲੱਗ ਪੈਂਦੇ। ਇਸ ਤਰ੍ਹਾਂ ਦੇ ਮੈਂ ਸਤਸੰਗੀ ਦੇਖੇ ਨੇ, ਉਹ ਕੀ ਹੁੰਦਾ, ਉਹਨਾਂ ਨੂੰ ਹਜ਼ਮ ਨਹੀਂ ਹੋਇਆ, ਪਚਿਆ ਨਹੀਂ। ਜੇ ਕੋ ਖਾਵੇ ਜੇ ਕੋ ਭੁੰਚੇ, ਭੁੰਚੇ ਵੀ ਸਹੀ, ਹਜ਼ਮ ਵੀ ਕਰੇ, ਪਚਾਵੇ ਵੀ ਸਹੀ। ਇੱਕ ਛੋਟੀ ਜਿਹੀ ਗਾਥਾ ਤੁਹਾਨੂੰ ਸਰਵਨ ਕਰਾਵਾਂ, ਗੱਲ ਸਪਸ਼ਟ ਹੋ ਜਾਏਗੀ। ਮੁਹੰਮਦ ਸਾਹਿਬ ਦੇ ਦੋਤੇ ਹਜ਼ਰਤ ਅਲੀ ਦੇ ਲੜਕੇ, ਹਜ਼ਰਤ ਅਲੀ ਮੁਹੰਮਦ ਸਾਹਿਬ ਦੇ ਦਾਮਾਦ ਸਨ। ਹਸਨ ਹੁਸੈਨ ਮੁਹੰਮਦ ਸਾਹਿਬ ਦੇ ਦੋਤਰੇ ਸਨ। ਹੁਸੈਨ ਛੋਟਾ ਸੀ, ਬਹੁਤ ਛੋਟਾ ਸੀ, ਅਜੇ 6 ਸਾਲ ਦਾ। ਨਾਨੇ ਨੂੰ ਕਹਿਣ ਲੱਗਾ, ਹਜ਼ਰਤ ਜਿਹੜੀ ਫਜਰ ਦੀ ਨਮਾਜ਼ ਤੁਸੀਂ ਪੜ੍ਹਦੇ ਹੋ ਨਾ, ਮੈਨੂੰ ਵੀ ਉਠਾਣਾ, ਮੈਂ ਵੀ ਪੜ੍ਹਾਂਗਾ ਫਜਰ ਅੰਮ੍ਰਿਤ ਵੇਲੇ ਦੀ ਨਮਾਜ਼, ਕਿਉਂਕਿ ਪੰਜ ਨਮਾਜ਼ਾਂ ਨੇ, ਜਿਹੜੀ ਸਵੇਰੇ ਪੜ੍ਹਦੇ ਨੇ ਉਹਨੂੰ ਫਜਰ ਦੀ ਕਹਿੰਦੇ ਨੇ, ਫਿਰ ਜ਼ੋਹਰ ਦੀ ਨਮਾਜ਼, ਫਿਰ ਅਸਰ ਦੀ ਨਮਾਜ਼, ਫਿਰ ਮਗਰਬ ਦੀ ਨਮਾਜ਼। ਸ਼ਾਮ ਨੂੰ ਸੂਰਜ ਗਰੂਬ ਹੋ ਜਾਂਦਾ ਹੈ, ਅੰਧੇਰਾ ਹੋ ਜਾਂਦਾ ਹੈ, ਲਾਲੀ ਛਾਈ ਹੁੰਦੀ ਹੈ, ਉਸ ਵਕਤ ਜਿਹੜੀ ਨਮਾਜ਼ ਪੜ੍ਹਦੇ ਨੇ ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ। ਬਾਕੀ ਚਾਰ ਨਮਾਜ਼ਾਂ ਮੁਹੰਮਦ ਸਾਹਿਬ ਦਾ ਇਹ ਦੋਤਾ ਪੜ੍ਹਦਾ ਸੀ, ਅਸਰ ਦੀ, ਜ਼ੋਹਰ ਦੀ, ਮਗਰਬ ਦੀ, ਇਸ਼ਾ ਦੀ। ਪਰ ਅੰਮ੍ਰਿਤ ਵੇਲੇ ਵਿਚਾਰਾ ਸੁੱਤਾ ਰਹਿੰਦਾ ਸੀ, ਛੋਟਾ ਬੱਚਾ ਮਾਸੂਮ। ਤੇ ਕਿਧਰੇ ਇਸ ਮਾਸੂਮ ਬੱਚੇ ਨੇ ਕਹਿ ਦਿੱਤਾ, ਹਜ਼ਰਤ ਤੁਸੀਂ ਕਹਿੰਦੇ ਹੋ ਫਜਰ ਦੀ ਨਮਾਜ਼ ਦੀ ਮਹਿਮਾ ਬੜੀ ਹੈ, ਅੰਮ੍ਰਿਤ ਵੇਲੇ ਦੀ ਮਹਿਮਾ ਬੜੀ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ, ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾ। ਬੜੀ ਬਰਕਤ ਹੈ, ਬੜੀ ਬਰਕਤ ਹੈ। ਇਹਨੂੰ ਸ਼ੇਖ ਸਾਦੀ ਸਾਹਿਬ ਇੰਜ ਬਿਆਨ ਕਰਦੇ ਨੇ, ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਈਰਾਨੀ ਸੂਫੀ ਸੰਤ। ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਜੇ ਦਿਨ ਦੇ ਸਮੇਂ ਤੂੰ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਨਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਬਣ ਜਾਇਆ ਕਰ, ਭਿਖਾਰੀ ਬਣ ਜਾਇਆ ਕਰ। ਗਦਾਇਆ, ਗਦਾਗਰ, ਭਿਖਾਰੀ। ਸਾਦੀ ਕਹਿੰਦੇ ਨੇ ਜੋ ਅੰਮ੍ਰਿਤ ਵੇਲੇ ਫਜਰ ਦੇ ਸਮੇਂ ਖੁਦਾ ਦੇ ਅੱਗੋਂ ਭਿਖਾਰੀ ਨਹੀਂ ਬਣਦੇ, ਦਿਨ ਦੇ ਸਮੇਂ ਉਹ ਬਾਦਸ਼ਾਹਾਂ ਦੀ ਜ਼ਿੰਦਗੀ ਨਹੀਂ ਬਤੀਤ ਕਰ ਸਕਣਗੇ, ਰੋਂਦੇ ਪਿੱਟਦੇ ਰਹਿਣਗੇ, ਚਿੱਲਾਂਦੇ ਰਹਿਣਗੇ। ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਇਸ ਮਾਸੂਮ ਬੱਚੇ ਨੇ ਕਿਹਾ, ਤੁਸੀਂ ਇਤਨੀ ਮਹਿਮਾ ਦੱਸਦੇ ਹੋ, ਫਜਰ ਦੀ ਨਮਾਜ਼ ਮੈਂ ਵੀ ਪੜ੍ਹਨੀ। ਭਾਵੇਂ ਮੁਹੰਮਦ ਸਾਹਿਬ ਨੇ ਆਖਿਆ ਤੂੰ ਅਜੇ ਛੋਟਾ ਹੈ, ਕੋਈ ਨਹੀਂ, ਤੇਰੀ ਚਾਰਾਂ ਨਾਲ ਵੀ ਗੱਲ ਬਣੇਗੀ। ਜ਼ਿੱਦ ਕੀਤੀ, ਉਹਨੇ ਆਖਿਆ ਨਹੀਂ, ਮੈਨੂੰ ਘਾਟ ਮਹਿਸੂਸ ਹੁੰਦੀ ਹੈ, ਉਹ ਮੈਂ ਜਿਹੜੀ ਇੱਕ ਨਹੀਂ ਪੜ੍ਹਦਾ, ਹੱਦ ਹੋ ਗਈ, ਮੁਸਲਮਾਨ ਪੰਜ ਵਕਤ ਪੜ੍ਹਦੇ ਨੇ, ਸਿੱਖ ਨੂੰ ਦੋ ਵਕਤ ਦਾ ਸਤਸੰਗ ਹੈ, ਦੋ ਵਕਤ ਵਾਸਤੇ ਵੀ ਟਾਈਮ ਕੋਈ ਨਹੀਂ। ਬੱਚੇ ਨੇ ਇਤਨਾ ਜ਼ੋਰ ਦਿੱਤਾ, ਆਖਿਆ ਹਜ਼ਰਤ ਮੈਨੂੰ ਜ਼ਰੂਰ ਫਜਰ ਦੀ ਨਮਾਜ਼ ਦੇ ਸਮੇਂ ਉਠਾਣਾ ਹੈ, ਤੁਸੀਂ ਉਠਾਣਾ ਹੈ, ਤੁਸੀਂ ਮੈਨੂੰ ਨਾਲ ਲੈ ਕੇ ਜਾਣਾ ਹੈ। ਉਸ ਵਕਤ ਅੰਧੇਰਾ ਵੀ ਆਉਂਦਾ, ਇਕੱਲਾ ਬੱਚਾ ਭੈ ਖਾਂਦਾ, ਤੁਸੀਂ ਲੈ ਕੇ ਜਾਣਾ ਹੈ ਮੈਨੂੰ। ਅਸ਼ਕਬਾਰ ਅੱਖਾਂ ਸਨ, ਬੱਚਾ ਰੁਆਂਦਾ ਜਿਹਾ ਹੋ ਗਿਆ। ਮੁਹੰਮਦ ਸਾਹਿਬ ਨੂੰ ਤਰਸ ਆਇਆ, ਅੱਛਾ ਬੇਟੇ ਮੈਂ ਤੈਨੂੰ ਉਠਾਵਾਂਗਾ, ਨਾਲ ਲੈ ਜਾਵਾਂਗਾ। ਸਵੇਰੇ ਉਠਾਇਆ, ਖੁਦ ਉਜ਼ੂ ਕੀਤਾ ਹੈ ਮੁਹੰਮਦ ਸਾਹਿਬ ਨੇ, ਬੱਚੇ ਨੇ ਵੀ ਕੀਤਾ ਹੈ। ਇਹ ਪੰਜ ਇਸ਼ਨਾਨਾ ਕਰਦੇ ਨੇ, ਹੱਥ ਪੈਰ ਮੂੰਹ ਧੋਣਾ, ਕੰਨ ਧੋਣੇ, ਵਜ਼ੂ। ਬੱਚੇ ਨੇ ਵੀ ਵਜ਼ੂ ਕੀਤਾ, ਨਮਾਜ਼ ਪੜ੍ਹੀ, ਰਸ ਬੜਾ ਆਇਆ। ਅੰਮ੍ਰਿਤ ਵੇਲੇ ਦੀ ਆਪਣੀ ਮਹਿਮਾ ਹੈ। ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਇਹਦੇ ਉੱਤੇ ਬਹੁਤ ਕੁਝ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ, ਭਾਈ ਗੁਰਦਾਸ ਜੀ ਦੀ ਰਚਨਾ ਔਰ ਨੰਦ ਲਾਲ।
ਨੰਦ ਲਾਲ ਤੇ ਇੱਥੇ ਤੱਕ ਕਹਿੰਦੇ ਨੇ, ਬੇਦਾਰੀ ਅਸਤ ਜ਼ਿੰਦਗੀ ਐ ਸਾਹਿਬਾਨ ਸ਼ੌਕ, ਗੋਇਆ ਹਰਾਮ ਕਰਦਮ ਆਇੰਦਾ ਖ਼ਵਾਬ ਸੁਬਹ। ਗੋਇਆ ਉਹਨਾਂ ਦਾ ਤਖੱਲੁਸ ਹੈ ਨੰਦ ਲਾਲ ਦਾ। ਭਾਈ ਸਾਹਿਬ ਕਹਿੰਦੇ ਨੇ, ਜਿਸ ਮਨੁੱਖ ਨੇ ਕਿਸੇ ਇੱਕ ਦਿਨ ਵੀ ਅੰਮ੍ਰਿਤ ਵੇਲੇ ਜਾਗ ਕੇ ਨਾਮ ਜਪਿਆ, ਉਹਨੂੰ ਇਹ ਸਮਝ ਆਉਂਦੀ ਹੈ, ਅੱਜ ਤੱਕ ਜੋ ਮੈਂ ਅੰਮ੍ਰਿਤ ਵੇਲੇ ਸੁੱਤਾ ਰਿਹਾ, ਹਰਾਮ ਸੁੱਤਾ ਰਿਹਾ, ਮੇਰਾ ਸੌਣਾ ਸਾਰਾ ਹਰਾਮ ਸੀ, ਹਲਾਲ ਨਹੀਂ ਸੀ। ਗੋਇਆ ਹਰਾਮ ਕਰਦਮ। ਇਤਨੀ ਵੱਡੀ ਤਾੜਨਾ ਭਾਈ ਸਾਹਿਬ ਭਾਈ ਨੰਦ ਲਾਲ। ਬੱਚੇ ਨੂੰ ਰਸ ਆਇਆ ਹੈ, ਚੰਗੀ ਫਿਜ਼ਾ ਦੇ ਚੰਗੇ ਮਾਹੌਲ ਦੇ ਵਿੱਚ ਪਲ ਰਿਹਾ ਸੀ। ਪਿਤਾ ਵੀ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੰਜ ਪਿਆਰੇ ਸਨ, ਮੁਹੰਮਦ ਸਾਹਿਬ ਦੇ ਚਾਰ ਯਾਰ ਸਨ, ਚਾਰ ਯਾਰਾਂ ਦੇ ਚੋਂ ਹਜ਼ਰਤ ਅਲੀ ਇੱਕ ਯਾਰ ਹੈ। ਸਾਰੇ ਸ਼ੀਆ ਮੁਸਲਮਾਨ ਮੁਹੰਮਦ ਸਾਹਿਬ ਤੋਂ ਬਾਅਦ ਦੂਜਾ ਦਰਜਾ ਹਜ਼ਰਤ ਅਲੀ ਨੂੰ ਦਿੰਦੇ ਨੇ। ਸਾਰੇ ਸੁੰਨੀ ਮੁਸਲਮਾਨ ਹਜ਼ਰਤ ਮੁਹੰਮਦ ਸਾਹਿਬ ਤੋਂ ਬਾਅਦ ਦੂਜਾ ਦਰਜਾ ਹਜ਼ਰਤ ਉਮਰ ਨੂੰ ਦਿੰਦੇ ਨੇ। ਈਰਾਨ ਸਾਰੇ ਦਾ ਸਾਰਾ ਸ਼ੀਆ ਮੁਸਲਮਾਨ ਹੈ, ਅਫਗਾਨਿਸਤਾਨ ਵੀ, ਲੇਕਿਨ ਅਰਬ ਸੁੰਨੀ ਨੇ। ਇਹਨਾਂ ਦੇ ਚ ਦੋ ਬਹੁਤ ਵੱਡੇ ਫਿਰਕੇ ਨੇ, ਸ਼ੀਆ ਸੁੰਨੀ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਨਮਾਜ਼ ਪੜ੍ਹ ਕੇ ਜਿਉਂ ਘਰ ਦੀ ਤਰਫ ਚਲੇ, ਪੁਰਾਣਾ ਜ਼ਮਾਨਾ, ਅੱਜ ਤੋਂ 1400 ਸਾਲ ਪੁਰਾਣੀ ਗੱਲ, ਤੇ ਅਰਬ ਦੇਸ਼ਾਂ ਦੀ ਗਰਮੀ, ਲੋਕੀ ਕੋਠਿਆਂ ਤੇ ਸੁੱਤੇ ਹੋਏ ਸਨ, ਗਲੀਆਂ ਦੇ ਚਬੂਤਰੇ ਤੇ ਸੁੱਤੇ ਹੋਏ ਸਨ। ਅੰਮ੍ਰਿਤ ਵੇਲੇ ਜ਼ਰਾ ਠੰਡ ਹੋ ਜਾਂਦੀ ਹੈ, ਰੇਤ ਠੰਡੀ ਹੋ ਜਾਂਦੀ ਹੈ, ਹਵਾ ਠੰਡੀ ਹੋ ਜਾਂਦੀ ਹੈ, ਨੀਂਦ ਗਹਿਰੀ ਆਉਂਦੀ ਹੈ। ਇਹਨਾਂ ਸਾਰਿਆਂ ਨੂੰ ਸੁੱਤਾ ਹੋਇਆ ਦੇਖ ਕੇ ਹੁਸੈਨ ਕਹਿੰਦਾ ਹੈ ਆਪਣੇ ਨਾਨੇ ਨੂੰ, ਹਜ਼ਰਤ ਇਹ ਕਿਤਨੇ ਕਮਬਖਤ ਬਦਨਸੀਬ ਲੋਕ ਨੇ ਔਰ ਕਿਤਨੇ ਮੂਰਖ ਨੇ। ਆਬੇ ਹਯਾਤ ਦੀ ਬਾਰਿਸ਼ ਪਈ ਹੋ ਰਹੀ ਹੈ, ਰੱਬ ਦੀਆਂ ਨਿਆਮਤਾਂ ਦੀ ਬਾਰਿਸ਼ ਹੋ ਰਹੀ ਹੈ, ਇਹ ਸੁੱਤੇ ਪਏ ਨੇ। ਪਤਾ ਹੈ ਮੁਹੰਮਦ ਸਾਹਿਬ ਨੇ ਕੀ ਆਖਿਆ? ਇੱਕ ਦਿਨ ਫਜਰ ਦੀ ਤੂੰ ਨਮਾਜ਼ ਕੀ ਪੜ੍ਹੀ ਹੈ, ਹੁਣ ਤੈਨੂੰ ਸਾਰੇ ਮੂਰਖ ਦਿਖਾਈ ਦੇਣ ਲੱਗ ਪਏ। ਇਹਨੂੰ ਪਚਾ, ਇਹਨੂੰ ਹਜ਼ਮ ਕਰ। ਇਹਨਾਂ ਤੇ ਤਰਸ ਆਉਣਾ ਚਾਹੀਦਾ ਸੀ, ਮੂਰਖ ਕਹਿਣ ਦੀ ਲੋੜ ਨਹੀਂ। ਇਹਨਾਂ ਤੇ ਦਇਆ ਕਰਨੀ ਚਾਹੀਦੀ ਸੀ।
ਛੋਟਾ ਮਾਸੂਮ ਬੱਚਾ ਹੈ, ਗਿਜ਼ਾ ਬੜੀ ਹੈਵੀ ਸੀ, ਹਜ਼ਮ ਨਹੀਂ ਹੋਈ। ਜੇ ਕੋ ਖਾਵੇ ਜੇ ਕੋ ਭੁੰਚੇ, ਕੋਈ ਖਾਵੇ ਹਜ਼ਮ ਵੀ ਕਰੇ। ਮੈਂ ਸਿੱਖ ਜਗਤ ਵਿੱਚ ਵੀ ਦੇਖਿਆ, ਮਾੜੀ ਮੋਟੀ ਕਿਧਰੇ ਗੱਲ ਦੀ ਸਮਝ ਪੈ ਜਾਂਦੀ ਹੈ, ਉਹਦੇ ਨਾਲ ਮੱਥਾ ਮਾਰਦੇ ਨੇ, ਉਹਦੇ ਨਾਲ ਮੱਥਾ ਮਾਰਦੇ ਨੇ। ਇਸ ਤਰ੍ਹਾਂ ਦੇ ਮੱਥੇ ਟਕਰਾਉਣ ਵਾਲੇ ਮੈਨੂੰ ਹਰ ਸ਼ਹਿਰ ਦੇ ਵਿੱਚ ਮਿਲਦੇ ਨੇ। ਤੋ ਦੇਖ ਕੇ ਮੈਨੂੰ ਕਹਿਣਾ ਪੈਂਦਾ, ਪਚੀ ਨਹੀਂ, ਹਜ਼ਮ ਨਹੀਂ ਹੋਇਆ। ਮਾੜਾ ਮੋਟਾ ਕੀਤਾ ਹੈ, ਹਜ਼ਮ ਨਹੀਂ ਹੋਇਆ, ਪਚਿਆ ਨਹੀਂ। ਜੇ ਕੋ ਖਾਵੇ ਜੇ ਕੋ ਭੁੰਚੇ। ਹੁਣ ਮੈਂ ਅਰਜ਼ ਕਰਾਂ, ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਂਦੀ ਹੈ, ਪ੍ਰਭੂ ਦਾ ਨਾਮ ਕੰਨਾਂ ਦੇ ਰਾਹੀਂ ਅੰਦਰ ਜਾਏਗਾ। ਧੁਨ ਉੱਠਦੀ ਹੈ ਪਵਨ ਕਰਕੇ, ਪਵਨ ਦੇ ਟਕਰਾਅ ਨਾਲ, ਨਾਭੀ ਤੋਂ ਹਿਰਦੇ ਤੱਕ, ਹਿਰਦੇ ਤੋਂ ਕੰਠ ਤੱਕ, ਕੰਠ ਤੋਂ ਰਸਨਾ ਤੱਕ ਜ਼ਬਾਨ ਬਿਆਨ ਕਰ ਦਿੰਦੀ। ਜ਼ਬਾਨ ਇੱਕ ਐਸਾ ਆਲਾ ਹੈ ਜੋ ਅੰਦਰ ਦੇ ਭਾਵ ਨੂੰ, ਅੱਖਰਾਂ ਨੂੰ ਪ੍ਰਗਟ ਕਰਕੇ ਰੱਖ ਦਿੰਦੀ ਹੈ। ਹੁਣ ਇਸੇ ਧੁਨ ਨੂੰ ਕੰਨਾਂ ਦੇ ਰਾਹੀਂ ਵਾਪਸ ਲੈ ਜਾਣਾ ਹੈ। ਵਾਪਸ ਲੈ ਜਾਣ ਦੇ ਪੜਾਅ ਉਹੀ ਨੇ, ਮਧਮਾ, ਪਸੰਤੀ ਔਰ ਪਰਾ। ਪੜਾਅ ਤੇ ਉਹੀ ਨੇ, ਨਾਭੀ ਉੱਥੇ ਤੱਕ ਲੈ ਜਾਣਾ। ਅਗਰ ਕਿਸੇ ਦੀ ਗਹਿਰਾਈ ਮਧਮਾ ਤੱਕ ਹੋਵੇ, ਸੁਣਨਾ ਇਤਨਾ ਗਹਿਰਾ ਹੋਵੇ, ਪੂਰਾ ਧਿਆਨ ਤੇ ਨਹੀਂ ਫਿਰ ਵੀ ਧਿਆਨ ਹੈ, ਪੂਰੀ ਇਕਾਗਰਤਾ ਨਹੀਂ ਫਿਰ ਵੀ ਇਕਾਗਰਤਾ ਹੈ। ਵਾਹਿਗੁਰੂ ਵਾਹਿਗੁਰੂ ਉਚਾਰਨ ਕਰ ਰਿਹਾ ਹੈ, ਪਰ ਸਰੋਤ ਦੀ ਗਹਿਰਾਈ ਇਤਨੀ ਹੈ ਕੰਠ ਤੱਕ, ਮਧਮਾ ਤੱਕ। ਤੋ ਪਹਿਚਾਣ ਕੀ ਹੋਵੇਗੀ? ਐਸੇ ਮਨੁੱਖ ਨੂੰ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਉਣ ਲੱਗ ਪਏਗਾ, ਐਸੇ ਮਨੁੱਖ ਨੂੰ ਬਾਣੀ ਜਪਣ ਦਾ ਰਸ ਆਉਣ ਲੱਗ ਪਏਗਾ, ਐਸਾ ਰਸ ਜੋ ਅੱਜ ਤੱਕ ਇਸ ਨੇ ਨਹੀਂ ਚੱਖਿਆ ਹੋਵੇਗਾ। ਇਹ ਵੀ ਮੈਂ ਅਰਜ਼ ਕਰਾਂ, ਬਿਸਮਾਦ ਵੀ ਹੋਵੇਗਾ। ਐਸੇ ਮਨੁੱਖ ਨੂੰ ਗੁਰਬਾਣੀ ਕਹਿੰਦੀ ਹੈ, ਪ੍ਰਭੂ ਦਾ ਨਾਮ ਇਹਦੀ ਰਸਨਾ ਤੇ ਵਸ ਗਿਆ। ਪ੍ਰਭ ਜੀ ਬਸੇ ਸਾਧ ਕੀ ਰਸ, ਸਾਧ ਹੈ, ਸਾਧਨਾ ਕਰ ਰਿਹਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, 10,000 ਦੇ ਕਰੀਬ ਸਤਸੰਗੀ ਬੈਠੇ ਹੋਣ ਕਿਸੇ ਮੰਦਰ, ਮਸਜਿਦ, ਗੁਰਦੁਆਰੇ, ਚਰਚ ਦੇ ਵਿੱਚ, ਇੱਕ ਜਗਿਆਸੂ ਆਉਂਦਾ ਹੈ। ਜਗਿਆਸੂ ਤੋਂ ਮੁਰਾਦ ਜਿਹਨੂੰ ਸਮਝ ਆ ਗਈ ਇਹ ਗੱਲ ਕੀ ਹੈ, ਇੱਕ ਆਉਂਦਾ ਹੈ। ਉਹ 10,000 ਨਹੀਂ ਆਉਂਦੇ, ਨਹੀਂ ਆਉਂਦੇ। 10,000 ਦੇ ਕਰੀਬ ਮੰਦਰ, ਮਸਜਿਦ, ਗੁਰਦੁਆਰੇ ਦੇ ਵਿੱਚ ਬੈਠੇ ਹੋਵਨ, ਇੱਕ ਜਗਿਆਸੂ ਹੁੰਦਾ ਜੋ ਜਾਗਿਆ, ਥੋੜੀ ਸਮਝ ਆ ਗਈ ਹੈ, ਪਤਾ ਚੱਲ ਗਿਆ।
10,000 ਜਗਿਆਸੂ ਹੋਵਨ, ਇੱਕ ਸਾਧੂ ਆਉਂਦਾ ਹੈ। ਸਾਧੂ ਜਿਹਨੂੰ ਰਸ ਆਉਣ ਲੱਗ ਪਿਆ, ਚੱਲ ਪਿਆ, ਨਿਰਾ ਜਾਗਿਆ ਹੀ ਨਹੀਂ, ਕੁਝ ਪੈਂਡਾ ਤੈਅ ਕਰ ਲਿਆ, ਇਹਨੂੰ ਰਸ ਆਉਣ ਲੱਗ ਪਿਆ, ਇਹਨੂੰ ਗੁਰਬਾਣੀ ਜਪਣ ਦਾ ਰਸ ਆਉਣ ਲੱਗ ਪਿਆ, ਇਹਨੂੰ ਨਾਮ ਜਪਣ ਦਾ ਰਸ ਆਉਣ ਲੱਗ ਪਿਆ। ਸਾਧੂ, ਹੁਣ ਧਿਆਨ ਨਾਲ ਸੁਣਨਾ, 10,000 ਦੇ ਕਰੀਬ ਸਾਧੂ ਬੈਠੇ ਹੋਵਨ, ਇੱਕ ਸੰਤ ਆਉਂਦਾ ਹੈ, ਇੱਕ ਸੰਤ ਆਉਂਦਾ। ਕੌਣ? ਜੋ ਸਮਾਧੀ ਲੀਨ ਹੋ ਗਿਆ, ਭਗਵੰਤ ਦਾ ਰੂਪ ਹੋ ਗਿਆ, ਸੱਚ ਦਾ ਰੂਪ ਹੋ ਗਿਆ, ਇੱਕ ਹੁੰਦਾ। ਇਸ ਤਰ੍ਹਾਂ ਕੋਈ ਕਰੋੜਾਂ 'ਚ ਇੱਕ ਹੁੰਦਾ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀ। ਪੰਜਾਬ ਦੇ ਤੇ ਇੱਟ ਪੁੱਛੋ, 10-10 20-20 ਸੰਤ ਨਿਕਲਦੇ, ਹਰ ਪਿੰਡ ਦੇ 10-10 20-20। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, 10,000 ਸਤਸੰਗੀ ਬੈਠੇ ਹੋਵਨ, ਇੱਕ ਜਗਿਆਸੂ ਹੁੰਦਾ, ਸਾਰੇ ਨਹੀਂ ਆਉਂਦੇ। ਤੇ 10,000 ਜਗਿਆਸੂ ਹੋਵਨ, ਇੱਕ ਸਾਧੂ ਹੁੰਦਾ। 10,000 ਸਾਧੂ ਬੈਠੇ ਹੋਵਨ, ਉਹਨਾਂ 'ਚ ਇੱਕ ਸੰਤ ਹੁੰਦਾ, ਬਾਕੀ ਨਹੀਂ ਹੁੰਦੇ, ਬਾਕੀ ਨਹੀਂ ਹੁੰਦੇ। ਸਾਧ ਨਾਮ ਨਿਰਮਲ ਤਾਂ ਕੇ ਕਰਮ, ਉਹਦੀ ਰਸਨਾ ਤੇ ਪ੍ਰਮਾਤਮਾ ਵਸ ਗਿਆ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਉਹਨੂੰ ਸਵਾਦ ਆਉਣ ਲੱਗ ਪਿਆ। ਇਹ ਸਵਾਦ ਇਸ ਨੂੰ ਵਾਪਸ ਤੇ ਨਹੀਂ ਮੁੜਨ ਦੇਗਾ। ਹੋ ਸਕਦਾ ਹੈ ਅੱਗੇ ਜਾਣ ਦੇ ਚ ਔਖਿਆਈ ਹੋਵੇ, ਕਿਉਂਕਿ ਚੜਾਈਆਂ ਨੇ, ਅੱਗੇ ਚੜਾਈ ਹੈ। ਜਿਹਨੂੰ ਕਬੀਰ ਇੰਜ ਕਹਿੰਦੇ ਨੇ, ਜੈ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ, ਇੱਕ ਔਘਟ ਘਾਟੀ RAM ਕੀ ਤੇ ਚੜ ਰਿਓ ਕਬੀਰ। ਇੱਕ ਬਿਖੜੀ ਘਾਟੀ ਤੇ ਮੈਂ ਇਕੱਲਾ ਹੀ ਚੜ ਰਿਹਾ, ਨਾ ਮੇਰੇ ਅੱਗੇ ਕੋਈ ਨਾ ਮੇਰੇ ਪਿੱਛੇ ਕੋਈ। ਨਿਵਾਣ ਦੇ ਚ ਜਿਸ ਪਾਸੇ ਚਤਰ ਚਲਾਕ ਬੰਦੇ ਚੱਲ ਪਏ ਨੇ, ਬੜੀ ਭੀੜ ਬੜੀ ਭੀੜ, ਪਾਣੀ ਨਿਵਾਣ ਦੀ ਤਰਫ ਆਪਣੇ ਆਪ ਜਾਂਦਾ ਹੈ। ਲੋਭੀ ਬਣਨ ਲਈ, ਕਾਮੀ ਬਣਨ ਲਈ, ਹੰਕਾਰੀ ਬਣਨ ਲਈ ਕੋਈ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ, ਕਿਸੇ ਤੋਂ ਪ੍ਰੇਰਨਾ ਲੈਣ ਦੀ ਵੀ ਲੋੜ ਨਹੀਂ, ਮਨੁੱਖ ਆਪੇ ਹੀ ਹੋ ਜਾਂਦਾ, ਆਪੇ ਹੀ ਹੋ ਜਾਂਦਾ। ਪਾਣੀ ਨਿਵਾਣ ਦੀ ਤਰਫ ਆਪੇ ਹੀ ਜਾਂਦਾ। ਚੜਾਣਾ, ਪ੍ਰੈਸ਼ਰ ਦੇਣਾ ਪਏਗਾ, ਉਂਝ ਨਹੀਂ ਜਾਏਗਾ, ਨਹੀਂ ਜਾਏਗਾ। ਕਈ ਦਫਾ ਐਸਾ ਵੀ ਹੁੰਦਾ ਹੈ, ਪ੍ਰੈਸ਼ਰ ਦਾ ਮਾਰਿਆ ਹੋਇਆ ਫੁਆਰੇ ਦਾ ਪਾਣੀ ਉੱਪਰ ਉੱਠਦਾ ਹੈ, ਧਰਤੀ ਦੀ ਖਿੱਚ ਦਾ ਮਾਰਿਆ ਹੋਇਆ ਫਿਰ ਥੱਲੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜਿੱਥੇ ਜ਼ਮੀਨ ਹਰ ਆਕਾਰਕ ਵਸਤੂ ਨੂੰ ਆਪਣੀ ਤਰਫ ਖਿੱਚਦੀ ਹੈ, ਚਾਹੇ ਕਿਤਨੀ ਉੱਪਰ ਸੁੱਟੀ ਹੈ। ਮਨੁੱਖ ਦੀ ਸੁਰਤ ਨੂੰ ਵੀ ਥੱਲੇ ਖਿੱਚਦੀ ਹੈ, ਕਿਉਂਕਿ ਸੁਰਤ ਦੇ ਵਿੱਚ ਧਨ ਆ ਗਿਆ, ਰੂਪ ਆ ਗਿਆ, ਸਭ ਜ਼ਮੀਨ ਦਾ ਹਿੱਸਾ ਹੈ। ਜ਼ਮੀਨ ਖਿੱਚਦੀ ਹੈ, ਉੱਪਰ ਨਹੀਂ ਉੱਠਣ ਦਿੰਦੀ। ਮਨੁੱਖ ਦੀ ਸੁਰਤ ਨੂੰ ਵੀ ਨਹੀਂ ਉੱਪਰ ਉੱਠਣ ਦਿੰਦੀ। ਕਿਸੇ ਵਕਤ ਇਸ ਦੀਆਂ ਵੀ ਬਾਰੀਕੀਆਂ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਨਿਵਾਣ ਦੀ ਤਰਫ ਪਾਣੀ ਆਪੇ ਜਾਂਦਾ ਹੈ, ਚੜਾਈਆਂ ਦੀ ਤਰਫ ਆਪੇ ਨਹੀਂ ਜਾਏਗਾ। ਪਾਣੀ ਨੂੰ ਇਤਨਾ ਗਰਮ ਕਰੀਏ ਕਿ ਭਾਪ ਬਣ ਜਾਏ, ਹਲਕੀ ਹੋ ਜਾਂਦੀ ਹੈ, ਉੱਪਰ ਉੱਠ ਜਾਂਦੀ, ਗਗਨ ਮੰਡਲਾਂ ਚਲੀ ਜਾਂਦੀ ਹੈ। ਇਸ ਵਾਸਤੇ ਕਹਿੰਦੇ ਨੇ ਜਪ ਕੀ ਹੈ? ਤਪ ਹੈ, ਤਪਸ਼ ਹੈ। ਜਪ ਤਪ, ਉਹ ਜੋ ਤਪਸ਼ ਹੈ ਉਸੇ ਨੂੰ ਯੋਗਾ ਅਗਨ ਕਹਿੰਦੇ ਨੇ, ਉਸੇ ਨੂੰ ਬ੍ਰਹਮ ਅਗਨ ਕਹਿੰਦੇ ਨੇ। ਭਗਤ ਕਬੀਰ ਨੇ ਬ੍ਰਹਮ ਅਗਨ ਆਖਿਆ ਉਸ ਤਪਸ਼ ਨੂੰ, ਜਪ ਦੇ ਤਪ ਨੂੰ। ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੇ ਚੋਟ ਸਿਧਾਇਆ। ਬਾਹਰ ਦੀ ਦਾਵਾ ਅਗਨ ਕੁਛ ਵੀ ਆਕਾਰਕ ਚੀਜ਼ਾਂ ਨੇ ਜਲਾ ਕੇ ਖਾਕ ਕਰ ਦਿੰਦੀ ਹੈ। ਬ੍ਰਹਮ ਅਗਨ ਜਨਮਾਂ ਜਨਮਾਂਤਰਾਂ ਦੇ ਸੰਸਕਾਰ, ਪਾਪ, ਦੁੱਖ ਜਲਾ ਦਿੰਦੀ ਹੈ। ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੇ ਚੋਟ ਸਿਧਾਇਆ। ਇਹ ਅਗਨ ਕਿਵੇਂ ਪੈਦਾ ਹੁੰਦੀ ਹੈ? ਜਪ ਤਪ, ਜਪ ਤੋਂ ਤਪਸ਼ ਪੈਦਾ ਹੁੰਦੀ ਹੈ, ਜਪ ਤੋਂ ਅਗਨ ਪੈਦਾ ਹੁੰਦੀ ਹੈ। ਇਹ ਨਾਮ ਅਗਨ ਹੈ। ਗੁਰੂ ਨਾਨਕ ਇਸ ਨੂੰ ਨਾਮ ਅਗਨ ਕਹਿੰਦੇ ਨੇ, ਪਤੰਜਲੀ ਇਸ ਨੂੰ ਯੋਗਾ ਅਗਨ ਕਹਿੰਦੇ ਨੇ, ਕਬੀਰ ਇਸ ਨੂੰ ਬ੍ਰਹਮ ਅਗਨ ਕਹਿੰਦੇ ਨੇ। ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੇ ਚੋਟ ਸਿਧਾਇਆ। ਜਿਸ ਦੀ ਗਹਿਰਾਈ ਕੰਠ ਤੱਕ ਹੈ, ਐਸੇ ਮਨੁੱਖ ਨੂੰ ਸਵਾਦ ਆਏਗਾ। ਗਹਿਰਾਈ ਵੱਧ ਗਈ ਹੈ, ਕਿਤਨੇ? ਹਿਰਦੇ ਤੱਕ। ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ। ਉਹ ਜੋ ਵਿਆਪਕ ਹੈ ਪ੍ਰਮਾਤਮਾ ਦੀ ਆਵਾਜ਼, ਜਿਹਦੇ 'ਚ ਪੰਜ ਸ਼ਬਦ ਨੇ, ਸੁਣਨ ਲੱਗ ਪੈਂਦਾ ਹੈ। ਪੰਜਾਬ ਦੇ ਵਿੱਚ ਜੋ ਦੋ ਚਾਰ ਆਪਣੇ ਆਪ ਨੂੰ ਗੁਰੂ ਕਹਿੰਦੇ ਨੇ, ਲੱਖਾਂ ਦੀ ਤਾਦਾਦ ਵਿੱਚ ਨਾਲ ਬੰਦੇ ਜੋੜੇ ਹੋਏ ਨੇ, ਉਹ ਕਹਿੰਦੇ ਨੇ ਸਿੱਖਾਂ ਨੂੰ ਇਹਨਾਂ ਪੰਜ ਸ਼ਬਦਾਂ ਦਾ ਨਹੀਂ ਪਤਾ। ਵਾਜੇ ਪੰਜ ਸ਼ਬਦ ਤੇ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰਦਾਰੀਆ। ਪੜ੍ਹੀ ਤੇ ਜਾਂਦੇ ਨੇ ਪਰ ਪੰਜ ਸ਼ਬਦਾਂ ਦਾ ਪਤਾ ਕੋਈ ਨਹੀਂ। ਔਰ ਬਹੁਤ ਸਾਰਿਆਂ ਨੂੰ ਵਰਗਲਾ ਕੇ ਆਪਣੇ ਨਾਲ ਜੋੜਿਆ ਹੋਇਆ, ਗੁਰੂ ਗ੍ਰੰਥ ਸਾਹਿਬ ਤੋਂ ਤੋੜਿਆ। ਇੱਥੇ ਤੱਕ ਧਿਆਨ ਪਹੁੰਚਦੇ ਹਾਂ, ਸ਼ਬਦ ਦੇ ਪਹੁੰਚਦੇ ਹਾਂ, ਧੁਨ ਦੇ ਪਹੁੰਚਦੇ ਹਾਂ, ਮਨੁੱਖ ਅਨਾਹਦ ਨੂੰ ਸੁਣਨ ਲੱਗ ਪੈਂਦਾ ਹੈ। ਅਨਾਹਦ ਨੂੰ ਸੁਣਨਾ ਇੰਜ ਹੈ, ਮਨੁੱਖ ਦਰ ਤੇ ਪਹੁੰਚ ਗਿਆ ਹੈ। ਸ਼ਬਦ ਦਰ ਹੈ, ਸ਼ਬਦ ਨੂੰ ਸੁਣਨ ਲੱਗ ਪਿਆ, ਦਰ ਤੱਕ ਪਹੁੰਚ ਗਿਆ। ਜਿਤ ਦਰ ਵਸੇ ਕਵਨ ਦਰ ਕਹੀਏ, ਦਰਾਂ ਭੀਤਰ ਦਰ ਕਵਨ ਲਿਓ। ਦਰ ਕੈਸਾ ਹੈ? ਸੋ ਦਰ ਕਿਹਾ ਸੋ ਘਰ ਕਿਹਾ। ਉਹ ਦਰ ਤੱਕ ਪਹੁੰਚ ਗਏ ਪਰ ਘਰ ਤੱਕ ਨਹੀਂ।
ਦਰਵਾਜ਼ੇ ਤੱਕ ਪਹੁੰਚਿਆ। ਇਸੇ ਨੂੰ ਕਬੀਰ ਕਹਿੰਦੇ ਨੇ, ਦਰਮਾਂ ਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੇ ਖੋਲ ਕਿਵਾੜ। ਪ੍ਰਭੂ ਤੇਰੇ ਦਰ ਤੱਕ ਪਹੁੰਚ ਗਿਆ, ਤੇਰੀ ਆਵਾਜ਼ ਸੁਣ ਰਿਹਾ, ਤੇਰੀ ਝਲਕ ਨਹੀਂ ਮਿਲ ਰਹੀ। ਅਨਾਹਦ ਨਾਦ ਸੁਣ ਰਿਹਾ, ਪਰਮ ਪ੍ਰਕਾਸ਼ ਨਹੀਂ ਦਿਖਾਈ ਦੇ ਰਿਹਾ। ਐਸਾ ਪ੍ਰਕਾਸ਼ ਤਿੱਥੇ ਨਾਦ ਬਿਨੋਦ ਕੋੜ ਆਨੰਦ, ਮਹਾ ਆਨੰਦ ਮਹਾਰਸ, ਜਿਹਨੂੰ ਕਹਿ ਦਿੱਤਾ ਕਹਿਣ ਨਾ ਜਾਈ ਅਕਥ, ਨਹੀਂ ਕਿਹਾ ਜਾ ਸਕਦਾ। ਜਿਨ੍ਹਾਂ ਨੇ ਇਹ ਰਸ ਮਾਣਿਆ ਨਹੀਂ, ਉਹਨਾਂ ਦੇ ਦੁਨੀਆ ਦੇ ਵਿੱਚ ਦਾਅਵੇ ਨੇ ਅਸੀਂ ਸਮਾਧੀ ਲੀਨ ਹਾਂ, ਰਸ ਪ੍ਰਾਪਤ ਕਰ ਲਿਆ। ਤੇ ਜਿਨ੍ਹਾਂ ਨੂੰ ਰਸ ਆ ਗਿਆ ਉਹ ਚੁੱਪ ਕਰ ਗਏ, ਕੁਝ ਕਹਿਣ ਜੋਗਾ ਨਾ ਹੋਏ। ਆਮ ਦੁਨੀਆ ਅਕਸਰ ਦੁਬਿਧਾ ਚ ਰਹਿੰਦੀ ਹੈ। ਗਾਲਿਬ ਕਹਿੰਦੇ ਨੇ, ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ, ਕਿਸਸੇ ਪਤਾ ਪੁੱਛੇਂ ਜਾਣਾ ਨੇ ਜਾਣਾ। ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜਿਸ ਦੇ ਕੋਲ ਤੇਰਾ ਪਤਾ ਹੈ ਸੀ, ਤੇਰੀ ਖਬਰ ਹੈ ਸੀ, ਉਹ ਤੇ ਕੁਝ ਦੱਸਣ ਜੋਗਾ ਨਹੀਂ ਸੀ, ਤੇ ਜਿਹੜੇ ਦੱਸਦੇ ਪਏ ਨੇ ਉਹਨਾਂ ਨੂੰ ਤੇਰੀ ਖਬਰ ਕੁਝ ਵੀ ਨਹੀਂ, ਕੁਝ ਵੀ ਨਹੀਂ, ਕੁਝ ਵੀ ਪਤਾ ਨਹੀਂ। ਕਿਸਸੇ ਪਤਾ ਪੁੱਛੇਂ ਜਾਣਾ ਨੇ ਜਾਣਾ, ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜਿਹਨੂੰ ਕੁਝ ਸਵਾਦ ਆਇਆ, ਰਸ ਆਇਆ, ਕੁਝ ਖੇਡ ਬਣੀ, ਅਨਾਹਦ ਨਾਦ ਸੁਣਿਆ, ਉਹ ਤੇ ਕੁਝ ਕਹਿਣ ਜੋਗਾ ਹੀ ਨਾ ਰਿਹਾ, ਚੁੱਪ ਕਰ ਗਿਆ। ਉਹ ਤੇ ਕੁਝ ਦੱਸਣ ਜੋਗਾ ਹੀ ਨਾ ਰਿਹਾ। ਤੇ ਜਿਹੜੇ ਦੱਸਦੇ ਪਏ ਨੇ ਇਹਨਾਂ ਕੋਲ ਹੈ ਨਹੀਂ ਕੁਝ, ਕੁਝ ਹੀ ਖਬਰ ਨਹੀਂ ਹੈ, ਕੁਝ ਵੀ ਪਤਾ ਨਹੀਂ ਹੈ। ਇਹ ਵੀ ਇੱਕ ਅਲੱਗ ਜਿਹਾ ਵਿਸ਼ਾ ਹੈ, ਗੁਰਬਾਣੀ ਇਸ ਨੂੰ ਬੜੀ ਗਹਿਰਾਈ ਨਾਲ ਬਿਆਨ ਕਰਦੀ ਹੈ। ਕਿਸੇ ਵਕਤ ਤੁਹਾਡੇ ਸਾਹਮਣੇ ਖੋਲਾਂਗਾ। ਸਾਰੀ ਦੁਨੀਆ 'ਚ ਧੂੰਆਂਧਾਰ ਕਹਿਣ ਵਾਲੇ ਉਹ ਨੇ ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਕੁਛ ਵੀ ਨਹੀਂ ਪਤਾ। ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਕਬੀਰ ਕਹਿੰਦੇ ਨਾ, ਅਨਾਹਦ ਦੀ ਧੁਨ ਤੇ ਸੁਣਦੇ ਪਿਆਂ, ਤੇਰੇ ਦਰ ਤੱਕ ਤੇ ਪਹੁੰਚ ਗਏ, ਪ੍ਰਭੂ ਹੁਣ ਦਰਵਾਜ਼ਾ ਤੂੰ ਖੋਲ, ਇਹ ਦਸਮ ਦੁਆਰ ਤੂੰ ਖੋਲ, ਤੇਰੀ ਝਲਕ ਵੇਖੀਏ। ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੇ ਖੋਲ ਕੇ ਵਾਰ। ਉਸ ਦਰ ਦੀ ਵੀ ਬੜੀ ਮਹਿਮਾ, ਜਿਹੜਾ ਦਰ ਤੱਕ ਪਹੁੰਚ ਗਿਆ, ਬੜੀ ਉਚਾਈ ਤੇ ਪਹੁੰਚ ਗਿਆ, ਬਸ ਐਵਰੈਸਟ ਦੇ ਥੋੜੇ ਜਿਹਾ ਥੱਲੇ ਹੀ ਖੜਾ ਹੈ। ਮਹਾਨ ਨਾਦ ਉਹ ਸੁਣ ਰਿਹਾ ਹੈ, ਅਨਹਦ ਨਾਦ ਉਹ ਸੁਣ ਰਿਹਾ ਹੈ। ਅਗਰ ਜਪ ਜਾਰੀ ਰਿਹਾ, ਇਹ ਧੁਨ ਫਿਰ ਧੁਨੀ ਨਾਲ ਟਕਰਾਂਦੀ ਹੈ, ਇਹ ਧੁਨ ਪਰਾ ਬਣ ਜਾਂਦੀ ਹੈ, ਜਿੱਥੋਂ ਉੱਠੀ ਸੀ ਧੁਨ ਉੱਥੇ ਪਹੁੰਚ ਜਾਂਦੀ ਹੈ। ਜੈਸੇ ਪਹੁੰਚਦੀ ਹੈ, ਨਾਭੀ ਪੂਰੀ ਖੁੱਲ ਜਾਂਦੀ ਹੈ। ਜੈਸੇ ਨਾਫ ਪੂਰੀ ਖੁੱਲਦੀ ਹੈ, ਜ਼ਬਾਨ ਬੰਦ ਹੋ ਜਾਂਦੀ ਹੈ, ਉਚਾਰਨ ਨਹੀਂ ਕਰਦੀ ਵਾਹਿਗੁਰੂ ਵਾਹਿਗੁਰੂ। ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨਾ ਆਵਾਂ। ਉਹ ਸ਼ਬਦ ਉਸਦੇ ਪ੍ਰਾਣਾਂ 'ਚ ਚੱਲਦਾ ਹੈ, ਨਾਫ ਖੁੱਲ ਜਾਂਦੀ ਹੈ, ਸੂਖਸ਼ਮ ਸਰੀਰ ਅਸਥੂਲ ਸਰੀਰ ਤੋਂ ਨਿਰਲੇਪ ਹੋ ਜਾਂਦਾ।
ਗਿਆਨ ਦਾ ਸਾਗਰ, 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 ਗਿਆਨ ਦਾ ਸਾਗਰ।